ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਨੈਸ਼ਨਲ NH7 ਇੱਕ ਆਮ ਖੂਨੀ ਸੜਕ ਵਜੋਂ ਗਿਣਿਆ ਜਾਂਦੀ ਹੈ, ਪਰ ਅਗਰ ਗੱਲ ਕਰੀਏ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਹੋ ਰਹੀਆਂ ਘਟਨਾਵਾਂ ਦੇ ਕਾਰਨ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ। ਪ੍ਰਸ਼ਾਸਨ ਬੜੇ ਬੜੇ ਦਾਅਵੇ ਪੇਸ਼ ਕਰਦਾ ਨਜ਼ਰ ਆ ਰਿਹਾ ਹੈ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨਜ਼ਰ ਆਉਂਦੀਆਂ ਹਨ, ਕਿਉਂਕਿ ਖੜੇ ਅਵਾਰਾ ਪਸ਼ੂ, ਜੋ ਕਿ ਬਹੁਤ ਬੜੀ ਮੰਦਭਾਗੀ ਗੱਲ ਹੈ, ਜਦੋਂ ਲੋਕ ਦੁੱਧਾਰੇ ਪਸ਼ੂਆਂ ਨੂੰ ਜਦੋਂ ਉਹਨਾਂ ਦੀ ਲੋੜ ਨਹੀਂ ਹੁੰਦੀ ਤਾਂ ਇਹਨਾਂ ਨੂੰ ਸੜਕਾਂ ਦੇ ਉੱਪਰ ਬੇਵਨਾ ਛੱਡ ਦਿੱਤਾ ਜਾਂਦਾ, ਜਿਸ ਦੇ ਨਾਲ ਘਟਨਾਵਾਂ ਤਾਂ ਹੁੰਦੀਆਂ ਨੇ, ਲੋਕਾਂ ਦੀਆਂ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਇਹ ਇੱਕ ਸਮਾਚਾਰ ਅੱਜ ਭਵਾਨੀਗੜ੍ਹ ਤੋਂ ਮਿਲੀ ਜਾਣਕਾਰੀ ਅਨੁਸਾਰ ਬਲਿਆਰ ਰੋਡ ਦੇ ਕੱਟ ਉੱਤੇ ਵੀ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇੱਕ ਗਊ ਬੈਠੀ ਮਰੀ ਨਜ਼ਰ ਆਈ, ਉੱਥੇ ਹੀ ਇੱਕ ਲਾਸ਼ ਪ੍ਰਾਪਤ ਹੋਈ ਹੈ, ਜਿਸ ਦੇ ਨਾਲ ਲੋਕਾਂ ਨਾਲ ਰੋਜ਼ ਜਿੱਥੇ ਪ੍ਰਸ਼ਾਸਨ ਪੱਤਰਕਾਰਾਂ ਵੱਲੋਂ ਲਾਈਟਾਂ ਨੂੰ ਲੈ ਕੇ ਸਵਾਲ ਕੀਤੇ ਜਾਂਦੇ ਹਨ, ਉੱਥੇ ਬੜੇ ਹੀ ਸਵਾਲ ਪੈਂਦੇ ਨਜ਼ਰ ਆਉਂਦੇ ਹਨ ਕਿ ਉਦੋਂ ਪ੍ਰਸ਼ਾਸਨ ਕਿਉਂ ਨਹੀਂ ਜਾਗਦਾ। ਅਗਰ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤਾਂ ਅਜਿਹੀਆਂ ਘਟਨਾਵਾਂ ਨਾ ਹੋਣ, ਕਿਉਂਕਿ ਅਗਰ ਗੱਲ ਕਰੀਏ ਸ਼ਹਿਰ ਦੇ ਵਿੱਚ ਅੱਧੀਆਂ ਕੁਝ ਕੁ ਲਾਈਟਾਂ ਚੱਲਦੀਆਂ ਹਨ, ਕਿਉਂਕਿ NH7 ਜ਼ਰੂਰ ਲੋਕਾਂ ਤੋਂ ਪੈਸੇ ਲੈ ਰਹੀ ਹੈ, ਪਰ NH7 ਦੇ ਪ੍ਰਬੰਧਾਂ ਨੂੰ ਲੈ ਕੇ ਅਗਰ ਗੱਲ ਕਰੀਏ ਤਾਂ ਦਾਅਵੇ ਫੇਲ ਹੁੰਦੇ ਨਜ਼ਰ ਆਉਂਦੇ ਹਨ, ਕਿਉਂਕਿ ਅਗਰ ਗੱਲ ਕਰੀਏ ਲਾਈਟ ਦੀ, ਲਾਈਟਾਂ ਨਹੀਂ ਚੱਲਦੀਆਂ, ਕੁਝ ਚੱਲਦੀਆਂ ਨੇ, ਕੁਝ ਬੰਦ ਪਈਆਂ ਰਹਿੰਦੀਆਂ ਹਨ। ਕਈ ਵਾਰ ਤਾਂ ਇਹ ਦਿਨੇ ਵੀ ਚੱਲਦੀਆਂ ਨਜ਼ਰ ਤੁਹਾਨੂੰ NH7 Bathinda Zirakpur road ਤੇ ਭਵਾਨੀਗੜ੍ਹ ਦੇ ਵਿੱਚ ਆਉਣਗੀਆਂ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਅੱਖੀ ਦਰਸ਼ਕੀ, ਲੋਕਾਂ ਵੱਲੋਂ ਕੀ ਕਿਹਾ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰਪਾਲ ਜੀ, ਰਾਜਾ ਜੀ।
ਰਜਿੰਦਰ ਜੀ, ਤੁਹਾਡਾ ਰੋਡ ਤੇ ਘਰ ਹੈ, ਲਗਾਤਾਰ ਆਵਾਰਾ ਪਸ਼ੂਆਂ ਦਾ ਇੱਥੇ ਕਹਿਰ ਨਜ਼ਰ ਆ ਰਿਹਾ ਲਾਈਟ।
ਆਹ ਆਪਣੀ ਸ਼ਾਪ ਹੈ ਜੀ।
ਠੀਕ ਹੈ।
ਠੀਕ ਹੈ, ਮੈਂ ਉਰੇ ਦੇਖਦੀ ਰਹਿੰਦੇ ਆ ਜੀ।
ਠੀਕ ਹੈ, ਇੱਕ ਆਹ ਹਾਦਸਾ ਹੋਇਆ ਅੱਜ, ਕੋਈ ਚੱਕਣ ਤੱਕ ਨਹੀਂ ਆਇਆ, ਕੀ ਕਹਿਣਾ?
ਇਹ ਤਾਂ ਹੁਣ ਇਹ ਤੇ ਤੁਸੀਂ ਦੇਖ ਲਿਓ, ਇਹ ਅੱਜ ਸਾਰੀ ਦਿਹਾੜੀ ਐਂ ਪਿਆ ਰਹੂਗਾ। ਉਹ ਹੱਡਾ ਰੋੜੀ ਵਾਲੇ ਨੇ ਠੇਕੇ ਇਹਨਾਂ ਨੇ ਬੰਦ ਕਰਤੇ ਸਰਕਾਰੀ, ਹੁਣ ਇਹ ਉਹ ਖੁੱਲਾ ਚੱਲ ਰਿਹਾ। 1000 ਰੁਪਇਆ ਦਿਓ ਤਾਂ ਚੱਕਦੇ ਨੇ, ਨਹੀਂ ਕੋਈ ਨਹੀਂ ਚੱਕਦਾ। ਕੌਣ ਚੱਕਦਾ ਦੱਸੋ?
ਇੱਕ ਨੌਜਵਾਨ ਦੀ ਮੌਤ ਹੋਈ ਹੈ ਇੱਥੇ, ਕੁਝ ਉਹਦੇ ਬਾਰੇ ਪਤਾ ਲੱਗਿਆ ਤੁਸੀਂ ਤੁਹਾਡੇ ਲਵੇ ਕਦੋਂ?
ਉਹਦੇ ਬਾਰੇ ਕੀ ਕਰੀਏ ਜੀ, ਉਹ ਵਿਚਾਰਾ ਢੱਠਿਆਂ ਨੂੰ ਪਰਾਂ ਹਟਾਉਂਦਾ ਸੀ ਜੀ ਟਰੱਕ ਵਾਲਾ। ਰਾਤ ਨੂੰ ਲਾਈਟ, ਇਹ ਮੇਨ ਕਾਰਨ ਤਾਂ ਲਾਈਟਾਂ ਦਾ ਜੀ, ਲਾਈਟਾਂ ਨਹੀਂ ਚੱਲਦੀਆਂ ਜੀ। ਜਿਹੜੀਆਂ ਚੋਰੀਆਂ ਚਾਰੀਆਂ ਜੋ ਕੁਝ ਵੀ ਉਰੇ ਹੁੰਦਾ ਜੀ, ਇਹ ਬਿਨਾਂ ਲਾਈਟਾਂ ਤੋਂ ਹੁੰਦਾ ਜੀ। ਉਰੇ ਕੋਈ ਨਹੀਂ ਪੁੱਛਦਾ ਜੀ। ਹਾਂ, ਇਹਦਾ ਕੋਈ ਨਹੀਂ ਪੁੱਛਦਾ।
ਅਵਾਰਾ ਪਸ਼ੂਆਂ ਦਾ ਹਾਲੇ ਤੱਕ ਹੱਲ ਕਿਉਂ ਨਹੀਂ ਹੋ ਰਿਹਾ? ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਸੜਕਾਂ ਤੇ ਅਵਾਰਾ ਪਸ਼ੂ ਨੇ, ਰਾਤ ਨੂੰ ਨਾ ਲਾਈਟਾਂ ਚੱਲਦੀਆਂ ਨੇ, ਹਾਦਸੇ ਬਹੁਤ ਹੋ ਰਹੇ ਨੇ ਕਿਸ ਚੀਜ਼
ਇਹ ਪਤਾ ਜੀ ਕੀ ਗੱਲ ਹੈ, ਇਹ ਮੇਰੇ ਵਰਗੇ ਬਣਾਤੇ ਤੁਹਾਨੇ ਪ੍ਰਧਾਨ ਹੈ ਵੀ ਆ ਲਾਲਾ ਜੀ ਨੇ ਹੈ ਵੀ ਇਹਨਾਂ ਨੂੰ ਪ੍ਰਧਾਨ ਬਣਾਓ, ਕਿਉਂ ਇਹਦਾ ਫੋਕੀਆਂ ਮੁੱਛਾਂ ਨੇ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਆ ਗਈ ਤੁਹਾਡੇ ਦਿਮਾਗ 'ਚ? ਇੱਥੇ ਕੋਈ ਨਹੀਂ ਹੈਗਾ ਜੀ ਕਿਸੇ ਦਾ, ਨਾ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੇ ਕੋਈ ਨਹੀਂ ਪੁੱਛਦਾ। ਗਊਸ਼ਾਲਾ ਦੇਖੋ ਤੁਸੀਂ ਜਾ ਕੇ ਕਿੰਨੀਆਂ ਵਿਹਲੀਆਂ ਪਈਆਂ ਨੇ, ਉਹਨਾਂ 'ਚ ਇਹਨਾਂ ਦੇ 2 ਕੁ ਮਹੀਨੇ ਕਟਾਏ ਜਾਣ ਵਿਚਾਰਿਆਂ ਦੇ। ਇਹ ਕਿਉਂ ਹਾਦਸੇ ਵਾਪਰਨ, ਕਿਉਂ ਹਾਦਸੇ ਵਾਪਰਨ? ਇਹਨਾਂ ਨੂੰ ਕੋਈ ਨਹੀਂ ਜੀ, ਕੋਈ ਨਹੀਂ ਪੁੱਛਦਾ ਜੀ। ਤੁਸੀਂ ਜਿਹੜੀ ਮਰਜ਼ੀ ਗਊਸ਼ਾਲਾ 'ਚ ਵਗ ਜਾਓ, ਹੁਣ ਵਾੜੋ ਤੋਂ ਰਾਤ ਨੂੰ ਕੱਢ ਦੇਣਗੇ ਜੀ। ਦੱਸੋ ਉੱਥੇ ਕੀ ਕਮੀ ਹੈ?
ਹਾਂਜੀ, ਕੀ ਨਾਮ ਹੈ ਸਰ?
ਮੈਂ ASI Jasvir Singh, ਥਾਣਾ ਭਵਾਨੀਗੜ੍ਹ।
ਜਸਵੀਰ ਜੀ, ਇੱਕ ਹਾਦਸਾ ਹੋਇਆ ਸੜਕ ਤੇ, ਕਿੰਨੇ ਸਮੇਂ ਬਾਅਦ ਜਿਹੜੀ ਤੁਹਾਨੂੰ ਇਤਲਾਹ ਕਦੋਂ ਮਿਲੀ ਹੈ?
ਸਾਨੂੰ ਇਤਲਾਹ ਹੁਣੇ ਕਰੀਬ 1 ਘੰਟਾ ਪਹਿਲਾਂ ਮਿਲੀ ਹੈਗੀ ਵੀ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ।
ਠੀਕ ਹੈ ਜੀ। ਠੀਕ ਹੈ।
ਤੇ ਉਹ ਮੌਕੇ ਤੇ ਆ ਪਹੁੰਚੇ ਆ, ਪਰ ਸ਼ਨਾਖਤ ਨਹੀਂ ਹੋ ਰਹੀ ਅਜੇ ਤੱਕ ਇਹਦੀ ਕੋਈ। ਸ਼ਨਾਖਤ ਵਾਸਤੇ ਹੁਣ ਤੱਕ ਰੱਖੀ ਰੱਖੀ ਹੈ।
ਠੀਕ ਹੈ।
ਇਹਨੂੰ ਲੈ ਕੇ ਅਸੀਂ ਹਸਪੀਟਲ ਜਾ ਰਹੇ ਹਾਂਗੇ ਤੇ ਮੋਰਚਰੀ 'ਚ ਰਖਾਵਾਂਗੇ 72 ਘੰਟੇ ਵਾਸਤੇ। ਜੇ ਸ਼ਨਾਖਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਜਸਵੀਰ ਜੀ, ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਮੌਕੇ ਤੇ ਹਾਦਸਾ ਹੁੰਦਾ ਹੈ, ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ, ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ, ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ, ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹੋ, ਕੀ ਕਾਰਨ? ਕੋਈ ਐਂਬੂਲੈਂਸ ਹੈ ਨਹੀਂ ਜਾਂ ਕਿ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋਇਆ?
ਉਹ ਦੇਖੋ, ਰਾਬਤਾ ਤਾਂ ਕਾਇਮ ਕਰ ਰਹੇ ਹੈਗੇ, ਆਪਣੇ ਜਿਹੜੇ ਹਾਈਵੇ ਵਾਲੇ ਹੈਗੇ ਨੇ ਉਹਨਾਂ ਨਾਲ ਕਰ ਰਹੇ ਆ, ਕੀਤਾ ਫੋਨ। ਫਿਰ ਵੀ ਇਹਦੇ ਜਿਹੜੀ ਡੈੱਡ ਬੋਡੀ ਹੈ ਇਹਨੂੰ ਸਾਂਭਣਾ ਜ਼ਰੂਰੀ ਹੈਗਾ, ਕਿਉਂਕਿ ਇੱਥੇ ਬੇਅਦਬੀ ਹੁੰਦੀ ਹੈਗੀ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ 'ਚ ਲੈ ਕੇ ਜਾ ਰਹੇ ਹਾਂ ਤੇ ਇਹਨੂੰ ਮੋਰਚਰੀ 'ਚ ਰਖਵਾ ਰਹੇ
ਤਾਂ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ 'ਚ ਲਿਜਾਣੀ ਪੈ ਰਹੀ ਹੈ?
ਹਾਂ। ਹਾਂਜੀ, ਚਲੋ ਕਰਨਾ ਹੀ ਹੁੰਦਾ ਇਹ ਤਾਂ, ਡੈੱਡ ਬੋਡੀ ਦਾ ਮਤਲਬ ਇਹਨੂੰ ਸਾਂਭਣਾ ਤਾਂ ਹੈਗਾ ਹੀ ਹੈ ਜੀ।
ਠੀਕ ਹੈ।
ਤੁਹਾਨੂੰ ਕੀ ਲੱਗਦਾ ਵੀ ਕਿਸ
ਕੋਈ ਐਕਸੀਡੈਂਟ ਹੀ ਹੋਇਆ ਲੱਗਦਾ ਕਿਸੇ ਵਹੀਕਲ ਨਾਲ ਇਹ ਵੱਜਿਆ ਹੋਇਆ ਵੈਸੇ ਅਨਨੋਨ ਹੈ ਡੈੱਡ ਬੋਡੀ ਅਜੇ ਤੱਕ।
ਕੋਈ ਨਿਸ਼ਾਨ ਜਾਂ ਕੋਈ?